ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡਾ ਸਭ ਤੋਂ ਜ਼ਿਆਦਾ ਡਿਮਾਂਡ ਵਾਲਾ ਸੂਟ, ਕਾਟਨ ਦੁਪੱਟਾ ਸੂਟ, ਜਿਹਦੀ ਵੀਡੀਓ ਪੈਣ ਸਾਰ ਬਸ ਸੋਲਡ ਆਊਟ ਹੀ ਸਮਝ ਲਓ ਸੂਟ ਹੋ ਜਾਂਦਾ। ਸਟਾਕ ਇੰਨਾ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ ਨਾ, ਸਿਰਫ ਦੋ ਘੰਟੇ ਯਾਨੀ ਕਿ ਇਹਨੂੰ ਲੱਗਦੇ ਨੇ ਸਟਾਕ ਨੂੰ ਕਲੀਅਰ ਹੋਣ ਲਈ। ਬਹੁਤ ਵਧੀਆ ਯਾਨੀ ਕਿ ਇਹਦਾ ਰਿਸਪੌਂਸ ਰਹਿੰਦਾ ਤੇ ਬਹੁਤ ਭੈਣਾਂ ਫੈਬਰਿਕ ਨੂੰ ਇੰਨੇ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਹੋ ਜਦੋਂ ਤੁਹਾਡੇ ਤੱਕ ਸੂਟ ਪਹੁੰਚਦੇ ਨੇ, ਇੰਨਾ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ, ਉਹਦੇ ਲਈ ਤਹਿ ਦਿਲੋਂ thank you ਆ ਜੀ ਮੇਰਾ ਸਾਰੀਆਂ ਹੀ ਭੈਣਾਂ ਨੂੰ ਵੀ ਤੁਸੀਂ ਇੰਨਾ ਜ਼ਿਆਦਾ ਹਨਾ ਸਾਡੇ ਫੈਬਰਿਕ ਨੂੰ ਤੇ ਸਾਡੇ ਜੋ ਵੀ ਚੋਇਸ ਆ ਉਹਨੂੰ ਇੰਨਾ ਜ਼ਿਆਦਾ ਪਸੰਦ ਕਰ ਰਹੇ ਹੋ। ਤੇ ਅੱਜ ਆਪਾਂ ਫਿਰ ਤੋਂ ਨਿਊ ਡਿਜ਼ਾਈਨਾਂ ਦੇ ਨਾਲ ਉਤਰੇ ਆ, ਨਿਊ ਡਿਜ਼ਾਈਨ ਸਾਰੇ ਆਪਾਂ ਲੈ ਕੇ ਆਏ ਆ। ਇੰਨੀ ਸੋਹਣੀ ਕਲੈਕਸ਼ਨ ਆਈ ਆ, ਸਾਰੀ ਕਾਟਨ ਦੁਪੱਟੇ ਦੇ ਨਾਲ ਰਹੂਗੀ। ਇਹਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਅਸੀਂ ਤੁਹਾਡੇ ਲਈ ਇੰਨੀ ਸੋਹਣੀ ਸੋਹਣੀ ਕਲੈਕਸ਼ਨ ਤਾਂ ਲੈ ਕੇ ਆਈਏ ਤੇ ਜੇ ਤੁਹਾਨੂੰ ਵਧੀਆ ਲੱਗਦੀ ਹੈ। ਵੈਸੇ ਤਾਂ ਬਹੁਤ ਭੈਣਾਂ ਕਮੈਂਟ ਕਰਦੀਆਂ ਨੇ ਤੇ ਵੀਡੀਓ ਨੂੰ ਲਾਈਕ ਕਰਦੀਆਂ ਨੇ, ਪਰ ਕਈ ਭੈਣਾਂ ਵੀਡੀਓ ਦੇਖ ਕੇ ਵੀਡੀਓ ਨੂੰ ਲਾਈਕ ਕਰਨਾ ਵੀ ਭੁੱਲ ਜਾਂਦੀਆਂ ਨੇ ਤੇ ਕਮੈਂਟ ਕਰਨਾ ਵੀ ਭੁੱਲ ਜਾਂਦੀਆਂ ਨੇ ਤੇ ਸ਼ੇਅਰ ਤਾਂ ਤੁਸੀਂ ਕਰਨਾ ਹੀ ਭੁੱਲ ਜਾਂਦੇ ਹੋ। ਪਰ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਵੀ ਆਪਾਂ ਪਹੁੰਚ ਸਕੀਏ, ਉਹ ਵੀ ਆਪਣੀ ਵੈਰਾਈਟੀ ਤੱਕ ਪਹੁੰਚ ਸਕਣ ਜੀ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦਾ ਪਹਿਲਾ ਸੂਟ। ਹੈਗਾ ਅੱਜ ਦੀ ਆਪਣੀ ਪਹਿਲੀ ਕਲੈਕਸ਼ਨ, ਪਹਿਲਾ ਸੂਟ ਬਹੁਤ ਸੋਹਣਾ। ਦੇਖੋ ਪ੍ਰਿੰਟ ਡਿਜ਼ਾਈਨ ਬਹੁਤ ਹੀ ਅਲੱਗ ਜਿਹਾ ਪੈਟਰਨ ਆ। ਦੇਖੋ ਕਿੰਨਾ ਸੋਹਣਾ ਕਾਟਨ ਦੁਪੱਟੇ ਦੇ ਉੱਪਰ ਆਇਆ ਇਹ ਵਾਲਾ ਸਾਰਾ ਪੈਟਰਨ, ਕਿੰਨੀ ਸੋਹਣੀ ਪ੍ਰਿੰਟਿੰਗ ਹੋ ਕੇ ਆਈ ਆ। ਸਾਰਾ ਘੇਰਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ। ਦੇਖੋ ਸਾਰੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਜਿੰਨੇ ਵੀ ਡਿਜ਼ਾਈਨ ਮੈਂ ਖੋਲੂੰ ਇੱਕ ਤੋਂ ਇੱਕ ਨੇ। ਬਸ ਆਪਣੀ ਕਲਰ ਚੁਆਇਸ, ਆਪਣਾ ਡਿਜ਼ਾਈਨ ਪਸੰਦ ਕਰਕੇ ਜਲਦੀ ਜਲਦੀ ਕਰ ਦਿਓ ਸਕਰੀਨਸ਼ਾਟ ਤਾਂ ਕਿ ਤੁਹਾਡੀ ਪਸੰਦ ਦਾ ਡਿਜ਼ਾਈਨ ਤੁਹਾਡੇ ਤੱਕ ਪਹੁੰਚਦਾ ਹੋ ਸਕੇ। ਤੇ ਇੰਨੀ ਕੁ ਰਿਕੁਐਸਟ ਆ ਭੈਣਾਂ ਨੂੰ ਵੀ ਇਹ ਵਾਲਾ ਸਟਾਕ ਬਹੁਤ ਹੀ ਘੱਟ ਟਾਈਮ ਲਈ ਆਪਣੇ ਕੋਲ ਰਹਿੰਦਾ ਹਨਾ, ਤੇ ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦਾ, ਤਾਂ ਤੁਸੀਂ ਪਲੀਜ਼ ਕੋਸ਼ਿਸ਼ ਕਰਿਆ ਕਰੋ ਇੱਕ ਜਾਂ ਦੋ ਸੂਟਾਂ ਦੀ ਚੋਇਸ ਜ਼ਰੂਰ ਰੱਖਿਆ ਕਰੋ। ਮੈਂ ਹਮੇਸ਼ਾ ਕਹਿੰਦੀ ਹਾਂ ਜਦੋਂ ਆਲ ਓਵਰ ਦੀ ਵੀਡੀਓ ਪਾਉਂਦੀ ਹਾਂ ਜਾਂ ਇਹ ਵਾਲੇ ਸਟਾਕ ਦੀ ਪਾਉਂਦੀ ਹਾਂ ਵੀ ਇੱਕ ਜਾਂ ਦੋ ਸੂਟਾਂ ਦੀ ਚੋਇਸ ਰੱਖਿਆ ਕਰੋ ਤਾਂ ਕਿ ਤੁਹਾਨੂੰ ਜੇ ਇਹ ਡਿਜ਼ਾਈਨ ਨਹੀਂ ਤਾਂ ਹੋਰ ਅਦਰ ਡਿਜ਼ਾਈਨ ਤੁਹਾਨੂੰ ਮੈਂ ਦੇ ਸਕਾਂ। ਆ ਲਓ ਜੀ, ਨਾਲ ਇਹਦੇ ਸੇਮ ਹੈਗੀ ਬਾਟਮ ਤੇ ਨਾਲ ਇਹਦੇ ਕਾਟਨ ਦਾ ਹੀ, ਕਾਟਨ ਮਲਮਲ ਦਾ ਹੀ ਹੈਗਾ ਜੀ ਦੁਪੱਟਾ।
ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਪੂਰੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ, ਬਹੁਤ ਵਧੀਆ ਜਾਣੀ ਕਿ ਸਾਰਾ ਇਹ ਫੈਬਰਿਕ ਹੁੰਦਾ ਵਾ। ਤੇ ਹੁਣ ਮੈਂ ਤੁਹਾਨੂੰ ਇਹ ਸੂਟਾਂ ਦੀ ਲੰਬਾਈ ਵੀ ਦੱਸ ਦਿੰਨੀ ਆ। ਵੈਸੇ ਤਾਂ ਮੈਂ ਹਮੇਸ਼ਾ ਹਰ ਵੀਡੀਓ ਦੇ ਵਿੱਚ ਦੱਸਦੀ ਹੋਈ ਆ ਕਿ ਇਹ ਆਰਾਮ ਦੇ ਨਾਲ ਤਰਤਾਲੀ ਚੁਤਾਲੀ ਇੰਚ ਤੱਕ ਆਰਾਮ ਦੇ ਨਾਲ ਸੂਟ ਰੈਡੀ ਹੁੰਦਾ ਵਾ, ਕਿਉਂਕਿ ਆਪਾਂ ਵਧੀਆ ਬ੍ਰਾਂਡ ਦੀ ਹੋਈ ਇਹ ਸਾਰੀ ਕਾਟਨ ਲੈ ਕੇ ਆਉਂਦੇ ਆ ਤੇ ਵਧੀਆ ਘਰਾਂ ਦੇ ਇਹ ਸਾਰਾ ਫੈਬਰਿਕ ਆ। ਕੋਈ ਵੀ ਆਏਂ ਨਹੀਂ ਹੈਗਾ ਵੀ ਆਮ ਜਿਹਾ ਆਪਾਂ ਲੈ ਕੇ ਆਉਂਦੇ, ਕਿਉਂਕਿ ਤੁਹਾਨੂੰ ਪਤਾ ਕਾਟਨ ਦੁਪੱਟੇ ਨਾਲ ਸੂਟ ਬਹੁਤ ਸਸਤੀ ਰੇਂਜਾਂ ਤੋਂ ਸਟਾਰਟ ਹੋ ਜਾਂਦੇ ਨੇ। ਲਓ ਜੀ, ਇਹਦੀ ਲੰਬਾਈ ਹੈਗੀ ਆ ਪ੍ਰੋਪਰ ਪੰਤਾਲੀ ਤੋਂ ਉੱਪਰ ਆ, ਜਾਣੀ ਕਿ ਤਰਤਾਲੀ ਚੁਤਾਲੀ ਆਰਾਮ ਦੇ ਨਾਲ ਤੁਹਾਡੀ ਰੈਡੀ ਹੋਊਗੀ। ਸਾਰੇ ਸੂਟਾਂ ਦੀ ਸੇਮ ਹੀ ਰਹੂਗੀ, ਢਾਈ ਢਾਈ ਦੀ ਪ੍ਰੋਪਰ ਕੱਟ ਰਹੂਗੀ ਇਹਨਾਂ ਦੀ। ਤੇ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਚਾਰ ਕਲਰ ਮਿਲਣਗੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ ਬਸ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਅਗਲਾ ਕਲਰ ਹੈਗਾ ਇਹਦੇ ਵਿੱਚ ਲਵੈਂਡਰ ਸ਼ੇਡ, ਇਹ ਵੀ ਪੂਰਾ ਵਧੀਆ ਬਹੁਤ ਸੋਹਣਾ ਕਲਰ ਆ। ਘੇਰੇ ਤੱਕ ਪੂਰਾ ਕੰਮ, ਪ੍ਰਿੰਟਿੰਗ ਮਿਲੂਗੀ, ਗਲੇ ਦੇ ਉੱਪਰ ਵੀ ਸਾਰੇ ਪ੍ਰਿੰਟਿੰਗ ਹੋਈ ਹੋਈ ਆ। ਇਹ ਜੈਪੁਰੀ ਪ੍ਰਿੰਟ ਆ ਜਿਹੜੇ ਸਭ ਤੋਂ ਜ਼ਿਆਦਾ ਹਮੇਸ਼ਾ ਟ੍ਰੈਂਡਿੰਗ ਦੇ ਵਿੱਚ ਰਹਿੰਦੇ ਆ। ਨਾਲ ਸੇਮ ਆਊਗੀ ਬਾਟਮ ਤੇ ਨਾਲ ਸੇਮ ਆਊਗਾ ਜੀ ਕਾਟਨ ਮਲਮਲ ਦਾ ਹੀ ਦੁਪੱਟਾ। ਅਗਲਾ ਕਲਰ ਇਹਦੇ ਵਿੱਚ ਮਿਲੂਗਾ ਜੀ ਯੈਲੋ ਮਸਟਰਡ ਸ਼ੇਡ। ਆ ਲਓ ਜੀ, ਯੈਲੋ ਮਸਟਰਡ ਸ਼ੇਡ ਦੇ ਉੱਪਰ ਆ, ਨਾਲ ਸੇਮ ਬਾਟਮ ਲੱਗੀ ਹੋਈ ਆ ਤੇ ਨਾਲ ਸੇਮ ਹੀ ਦੁਪੱਟਾ ਲੱਗਿਆ ਹੋਇਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਜਲਦੀ ਜਲਦੀ ਸਕਰੀਨਸ਼ਾਟ ਲੈ ਸਕਦੇ ਹੋ, WhatsApp ਕਰ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਲਓ ਜੀ, ਅਗਲਾ ਫੋਰਥ ਕਲਰ ਇਹਦੇ ਵਿੱਚ ਹੈਗਾ ਜੀ, ਇਹ ਫਰੋਜ਼ੀ ਜਿਹਾ ਸ਼ੇਡ ਆ, ਗ੍ਰੀਨ ਫਰੋਜ਼ੀ ਦਾ ਜਿਹੜਾ ਮਿਕਸਚਰ ਜਿਹਾ ਸ਼ੇਡ ਹੁੰਦਾ ਉਹ ਵਾਲਾ ਸ਼ੇਡ ਆ ਇਹ। ਨਾਲ ਸੇਮ ਆਊਗੀ ਬਾਟਮ, ਨਾਲ ਸੇਮ ਆਊਗਾ ਦੁਪੱਟਾ। ਚਾਰ ਕਲਰ ਨੇ ਇਹ ਵਾਲੇ ਡਿਜ਼ਾਈਨ ਦੇ ਵਿੱਚ, ਚਾਰੋਂ ਦੇ ਚਾਰੋਂ ਕਲਰ ਬਹੁਤ ਸੋਹਣੇ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ ਇਹਦੀ ਵੀ। ਨੈਟ ਦੇ ਉੱਪਰ ਇਸ ਟਾਈਮ ਜੇ ਮੈਨੂੰ ਇਹਦੀ ਵੀਡੀਓ ਮਿਲ ਗਈ ਤਾਂ ਮੈਂ ਜ਼ਰੂਰ ਲਗਾਉਂਗੀ ਤੇ ਸਾਈਡ ਤੇ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ ਵਾਲਾ ਡਿਜ਼ਾਈਨ। ਗਲੇ ਦੇ ਉੱਪਰ ਬਹੁਤ ਸੋਹਣਾ ਕੰਮ ਹੋਇਆ ਹੋਇਆ, ਦੇਖੋ ਬਹੁਤ ਸੋਹਣਾ ਸਾਰਾ ਕੰਮ ਹੋਇਆ ਗਲੇ ਦੇ ਉੱਪਰ। ਇਸ ਤਰ੍ਹਾਂ ਸਾਰਾ ਇਹਦਾ ਪੈਟਰਨ ਰਹੂਗਾ ਬਹੁਤ ਸੋਹਣਾ।
ਨਾਲ ਇਹਦੇ ਕਰੀਮ ਕਲਰ ਦੀ ਉਹ ਰਹੂਗੀ ਬਾਟਮ ਤੇ ਦੁਪੱਟਾ ਰਹੂਗਾ ਜੀ ਇਹਦੇ ਨਾਲ ਕਾਟਨ ਮਲਮਲ ਦਾ। ਆਹ ਲਓ ਜੀ, ਚੈੱਕ ਕਰੋ ਇਹਦਾ ਦੁਪੱਟਾ। ਇਹਦੀ ਵੀਡੀਓ ਮੈਂ ਲਾਉਂਗੀ। ਬਹੁਤ ਟ੍ਰੈਂਡਿੰਗ ਡਿਜ਼ਾਈਨ, ਇਸ ਟਾਈਮ ਦਾ ਮੋਸਟ ਟ੍ਰੈਂਡਿੰਗ ਡਿਜ਼ਾਈਨ ਚੱਲ ਰਿਹਾ ਇਹ ਵਾਲਾ। ਜਿਹੜੀਆਂ ਵੀ ਭੈਣਾਂ ਨੂੰ ਇਹਦੀ ਰਿਕੁਆਇਰ ਹੈ, ਇਹਦੇ ਵਿੱਚ ਪੰਜ ਕਲਰ ਨੇ ਆਪਣੇ ਕੋਲੇ। ਪਹਿਲਾ ਕਲਰ ਇਹ ਵਾਲਾ ਵਾ। ਪੰਜੇ ਦੇ ਪੰਜੇ ਕਲਰ ਜਿਹੜੇ ਆਏ ਨੇ, ਬਹੁਤ ਸੋਹਣੇ ਆਏ ਨੇ। ਸਾਰੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹਨਾਂ ਦੇ ਨਾਲ ਜਿਹੜਾ ਬਾਟਮ ਦਾ ਪੈਟਰਨ ਆ, ਉਹ ਤਾਂ ਰਹੂਗਾ ਜੀ ਸੇਮ ਹੀ। ਆ ਲਓ, ਇਹਨਾਂ ਨਾਲ ਜੈਪੁਰੀ ਬਾਟਮਸ ਨੇ। ਲਓ ਜੀ, ਨੈਕਸਟ ਕਲਰ ਹੈਗਾ ਇਹਦਾ ਪਰਪਲ ਸ਼ੇਡ ਦੇ ਉੱਪਰ। ਸੇਮ ਗਲੇ ਦੇ ਉੱਪਰ ਸਾਰਾ ਥ੍ਰੈਡ ਵਰਕ ਤੇ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ। ਤੇ ਨਾਲ ਸਾਰੇ ਪੈਟਰਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪੈਟਰਨ ਬਣਿਆ ਹੋਇਆ। ਨਾਲ ਇਹਦੇ ਬਾਟਮ ਆਊਗੀ ਡਾਟਸ ਵਾਲੀ ਤੇ ਦੁਪੱਟਾ ਆਊਗਾ ਸੇਮ ਹੀ ਜਿਵੇਂ ਆਪਾਂ ਪਹਿਲਾਂ ਵਾਲੇ ਸੂਟ ਦਾ ਖੋਲਿਆ। ਆ ਲਓ ਜੀ, ਪਿਓਰ ਕਾਟਨ ਮਲਮਲ ਦਾ ਹੀ ਦੁਪੱਟਾ ਰਹੂਗਾ। ਜਿਹੜਾ ਵੀ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਸੋਹਣੇ ਪੀਸ ਆਏ ਨੇ ਇਹ। ਪ੍ਰਾਈਸ ਸਾਰੇ ਸੂਟਾਂ, ਜਿਹੜਾ ਮਰਜ਼ੀ ਸੂਟ ਲੈ ਲਓ, ਸਿਰਫ ਸਾਢੇ ਛੇ ਸੌ ਰੁਪਿਆ ਪ੍ਰਾਈਸ ਆ। ਜਿਹੜਾ ਮਰਜ਼ੀ ਸੂਟ, ਜਿਹੜਾ ਵੀ ਤੁਹਾਨੂੰ ਪਸੰਦ ਆ ਰਿਹਾ, ਲੈ ਸਕਦੇ ਹੋ। ਇਹਦੇ ਵਿੱਚ ਚਾਰ ਕਲਰ ਨੇ। ਉਹ ਵਾਲਾ ਸੋਲੋ ਪੀਸ ਆ, ਨੀਚੇ ਵਾਲਾ ਇਹਦੇ ਸੇਮ ਪੈਟਰਨ ਦੇ ਵਿੱਚ ਇਹ ਚਾਰ ਕਲਰਾਂ ਦੇ ਉੱਪਰ ਰੈਡੀ ਹੋਇਆ ਵਾ। ਇਹਦੇ ਨਾਲ ਸੇਮ ਗ੍ਰੀਨ ਕਲਰ ਦੀ ਬਾਟਮ ਰਹੂਗੀ ਤੇ ਇਹ ਗ੍ਰੀਨ ਇੱਥੇ ਪਰਪਲ ਦੀ ਜਗ੍ਹਾ ਤੇ ਤੇ ਗ੍ਰੀਨ ਆ ਜਾਊਗਾ। ਅਗਲਾ ਹੈਗਾ ਜੀ ਇਹਦੇ ਵਿੱਚ ਪਿੰਕ ਸ਼ੇਡ। ਇਹ ਤੇ ਪਿੰਕ ਸ਼ੇਡ ਦੇ ਨਾਲ ਕੰਟਰਾਸਟ ਰਹੂਗਾ ਜੀ, ਇਹਦੇ ਨਾਲ ਪਿੰਕ ਹੀ ਬਾਟਮ ਆਊਗੀ। ਅਗਲਾ ਵੀ ਸੇਮ ਪਿੰਕ ਦੇ ਵਿੱਚ ਵੀ ਦੋ ਪੀਸ ਆਏ ਆਪਣੇ ਕੋਲੇ। ਪਿੰਕ ਵੀ ਸੋਲੋ ਹੀ ਆ ਸਮਝ ਲਓ, ਦੋ ਸੇਮ ਸੇਮ ਆ, ਯਾਨੀ ਕਿ ਜਿਹੜੀ ਭੈਣ ਨੂੰ ਵੀ ਇਹ ਸੂਟ ਪਸੰਦ ਆ, ਯਾਨੀ ਕਿ ਦੋ ਜਾਣਿਆਂ ਨੂੰ ਮਿਲ ਜੂਗਾ ਇਹ ਵਾਲਾ ਸੂਟ। ਇਹਦਾ ਵੀ ਪੈਟਰਨ ਮੈਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੀ ਆ। ਬਹੁਤ ਸੋਹਣਾ ਪੈਟਰਨ ਆ। ਆ ਲਓ, ਸਾਰਾ ਗਲੇ ਦੇ ਉੱਪਰ ਸਾਰੇ ਕੰਮ ਹੋਇਆ ਹੋਇਆ ਬਹੁਤ, ਤੇ ਸਾਰੇ ਬ੍ਰਾਂਡ ਦੇ ਨੇ, ਕੋਈ ਵੀ ਨਾਨ ਬ੍ਰਾਂਡ ਸੂਟ ਨਹੀਂ ਹੈਗਾ।
ਹੀਨਾ, ਜਿਹੜਾ ਹੀਨਾ ਫੈਸ਼ਨ ਦਾ ਸਾਰਾ ਉਹਦਾ ਇਹ ਫੈਬਰਿਕ ਆ। ਆਪਾਂ ਨਾਨ ਬ੍ਰਾਂਡ ਕਾਟਨ ਦੁਪੱਟੇ ਨਹੀਂ ਲਿਆਉਂਦੇ, ਕਿਉਂਕਿ ਸਭ ਤੋਂ ਜ਼ਿਆਦਾ ਸੇਲ ਆ ਇਹਨਾਂ ਦੀ, ਤੇ ਮੈਂ ਨਹੀਂ ਚਾਹੁੰਦੀ ਕੋਈ ਵੀ ਭੈਣ ਇਹਨਾਂ ਦੀ ਕੰਪਲੇਨ ਕਰੇ ਵੀ ਇਹ ਸਿੰਥੈਟਿਕ ਬੇਸ ਆ ਜਾਂ ਪਸੰਦ ਨਹੀਂ ਆਉਂਦਾ, ਸਿੰਥੈਟਿਕ ਟੱਚ ਆ। ਪਰ ਪਿਓਰ ਕਾਟਨ ਕਹਿ ਰਹੇ ਆ ਤਾਂ ਪਿਓਰ ਕਾਟਨ ਕਹਿ ਕੇ ਹੀ ਦੇ ਰਹੇ ਆ, ਤੇ ਤੁਹਾਡੇ ਕੋਲ ਆ ਕੇ ਵੀ ਇਹ ਪਿਓਰ ਕਾਟਨ ਹੀ ਨਿਕਲਣੀ ਆ ਜੀ। ਆ ਲਓ ਜੀ, ਅਗਲਾ ਆ ਗਿਆ ਚਾਰਟ, ਥੋੜਾ ਜਿਹਾ ਲਾਈਟ ਚਾਰਟ ਆ ਇਹ, ਮੀਡੀਅਮ ਜੀ ਏਜ ਦੇ ਲਈ। ਪਲੀਜ਼ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਆ ਲਓ, ਇਹਦੇ ਉੱਪਰ ਲੱਗੀ ਹੋਈ ਆ ਪੱਟੀ, ਸਾਰਾ ਹੈਂਡ ਦਾ ਕੰਮ ਹੋਇਆ ਹੋਇਆ। ਜੇ ਤੁਸੀਂ ਕੋਈ ਵੀ ਭੈਣ ਇਹਨੂੰ ਉਤਾਰਨਾ ਚਾਹੁੰਦੀ ਆ, ਨਹੀਂ ਲਾਈਕ ਕਰਦੇ, ਤਾਂ ਇਹ ਉਤਰ ਵੀ ਜਾਊਗੀ, ਕੋਈ ਚੱਕਰ ਨਹੀਂ ਹੈਗਾ ਇਹਨਾਂ ਦਾ। ਇਹ ਹੈਗੀ ਸਾਰੀ ਪ੍ਰਿੰਟਿੰਗ ਸ਼ਰਟ ਦੀ, ਨਾਲ ਇਹਦੇ ਬਾਟਮ ਆਊਗੀ ਇਸ ਤਰ੍ਹਾਂ ਕੰਟਰਾਸਟ ਬਾਟਮ ਆ, ਨਾਲ ਪਿਓਰ ਕਾਟਨ ਮਲਮਲ ਦਾ ਹੀ ਨਾਲ ਦੁਪੱਟਾ ਵਾ, ਬਹੁਤ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ। ਅਗਲਾ ਕਲਰ ਮਿਲੂਗਾ ਜੀ ਗ੍ਰੀਨ ਕਲਰ, ਉਸ ਤੋਂ ਅਗਲਾ ਕਲਰ ਮਿਲੂਗਾ ਪਿੰਕ ਸ਼ੇਡ, ਅਗਲਾ ਕਲਰ ਹੈਗਾ ਜੀ ਬਲੂ ਗ੍ਰੇ ਜਾਂ ਬੇਬੀ ਬਲੂ ਕਲਰ ਜਿਹਨੂੰ ਕਹਿ ਦਈਏ, ਬੇਬੀ ਬਲੂ ਹੀ ਇਹਦੀ ਬਾਟਮ ਆ। ਚਾਰੋਂ ਦੇ ਚਾਰੋਂ ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ ਆ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਲਓ ਜੀ, ਇਹ ਵੀ ਸਿੰਗਲ ਪੀਸ ਆ ਆਪਣੇ ਕੋਲੇ। ਇਹਦੇ ਗਲੇ ਦੇ ਉੱਪਰ ਇਸ ਤਰ੍ਹਾਂ ਸਾਰੇ ਵਰਕ ਆਊਗਾ। ਇਹ ਮਹਿੰਦੀਆ ਜਿਹਾ ਕਲਰ ਆ, ਮਹਿੰਦੀਆ ਸ਼ੇਡ ਦੇ ਉੱਪਰ ਆ, ਸਾਰੇ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਪੀਸ ਆ, ਸਿੰਗਲ ਹੀ ਪੀਸ ਆ, ਇਹਦੇ ਵਿੱਚ ਕੋਈ ਵੀ ਹੋਰ ਐਨੀ ਅਦਰ ਕਲਰ ਨਹੀਂ ਹੈਗਾ ਜੀ। ਇਹਦੇ ਨਾਲ ਲਾਈਨਿੰਗ ਵਾਲੀ ਆਊਗੀ ਬਾਟਮ ਤੇ ਨਾਲ ਪਿਓਰ ਕਾਟਨ ਮਲਮਲ ਦਾ ਹੀ ਆਊਗਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਨਾਲ ਲੱਗਿਆ ਹੋਇਆ, ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਮਰਜ਼ੀ ਸੂਟ ਤੁਸੀਂ ਬਸ ਲੈ ਸਕਦੇ ਹੋ। ਜਲਦੀ ਜਲਦੀ ਤੁਸੀਂ ਬਸ ਸਕਰੀਨਸ਼ਾਟ ਲੈਣਾ ਵਾ। ਆ ਲਓ ਜੀ, ਇਹ ਵੀ ਸੋਲੋ ਪੀਸ ਆ, ਬਹੁਤ ਸੋਹਣਾ ਅਲੱਗ ਜਿਹੇ ਦਾ ਸ਼ੇਡ ਆਇਆ, ਪਰ ਸੋਲੋ ਦੇ ਵਿੱਚ ਹੀ ਆਇਆ, ਇਹਦੇ ਵਿੱਚ ਕੋਈ ਕਲਰ ਨਹੀਂ ਆਇਆ। ਦੇਖੋ ਕਿੰਨੀ ਸੋਹਣੀ ਪੱਟੀ ਲੱਗੀ ਆ, ਕਲਰ ਚੈੱਕ ਕਰੋ। ਇਹ ਗ੍ਰੇ ਤੇ ਥੋੜਾ ਜਿਹਾ ਜਾਮਨੀ, ਗ੍ਰੇ ਦੇ ਉੱਪਰ ਨਾ ਜਾਮਨੀ ਦੀ ਚਮਕ ਆ ਰਹੀ ਆ, ਮਤਲਬ ਕਿ ਜਾਮਨੀ ਜਿਹਾ ਸ਼ੇਡ ਛੱਡ ਰਿਹਾ ਵਾ, ਜਿਵੇਂ ਗ੍ਰੇ ਕਲਰ ਕਹਿ ਦਈਏ ਆਪਾਂ, ਤੇ ਬਹੁਤ ਸੋਹਣਾ ਕਲਰ ਆ। ਨਾਲ ਇਹਦੇ ਮਹਿਰੂਨ ਕਲਰ ਦੀ ਆਊਗੀ ਪਲੇਨ ਬਾਟਮ।
ਤੇ ਨਾਲ ਇਹਦੇ ਆਊਗਾ ਜੀ ਦੁਪੱਟਾ ਕਾਟਨ ਮਲਮਲ ਦਾ। ਦੇਖੋ ਕਿੰਨਾ ਸੋਹਣਾ ਨਾਲ ਦੁਪੱਟਾ, ਕਲਰ ਬਹੁਤ ਸੋਹਣਾ, ਬਹੁਤ ਅਲੱਗ ਜਿਹੀ ਗ੍ਰੇਸ ਦਾ ਕਲਰ ਆ, ਮੀਡੀਅਮ ਜਿਹਾ ਕਲਰ ਆ, ਜਾਣੀ ਕਿ ਨਾ ਜ਼ਿਆਦਾ ਡਾਰਕ ਦੇ ਵਿੱਚ ਆਵੇ ਨਾ ਲਾਈਟ ਦੇ ਵਿੱਚ ਆਵੇ। ਕੰਟਰਾਸਟ ਮਹਿਰੂਨ ਦੇ ਨਾਲ ਇਹਦਾ ਕੰਟਰਾਸਟ ਆ। ਲਓ ਜੀ, ਅਗਲਾ ਵੀ ਸੂਟ ਬਹੁਤ ਸੋਹਣਾ। ਪ੍ਰਿੰਟਿੰਗਾਂ ਤਾਂ ਇੰਨੀਆਂ ਸੋਹਣੀਆਂ ਆਈਆਂ ਨੇ ਵੀ ਕੋਈ ਵੀ ਦਿਲ ਨਹੀਂ ਕਰਦਾ ਹੁੰਦਾ ਵੀ ਕੋਈ ਵੀ ਸੂਟ ਛੱਡੀਏ। ਆ ਲਓ ਜੀ, ਦੇਖੋ ਪ੍ਰਿੰਟਿੰਗ ਚੈੱਕ ਕਰੋ, ਕਿੰਨੀ ਸੋਹਣੀ ਪ੍ਰਿੰਟਿੰਗ ਆ। ਇੱਧਰ ਸਾਈਡ ਤੇ ਇਹਦੇ ਪੱਟੀ ਦਿੱਤੀ ਹੋਈ ਆ, ਜਿਹੜੀ ਕਿ ਤੁਸੀਂ ਬਾਹਾਂ ਤੇ ਲਾ ਸਕਦੇ ਹੋ, ਪੱਲੇ ਤੇ ਲਾ ਸਕਦੇ ਹੋ। ਸਾਰੇ ਪੱਟੀ ਦਾ ਪੈਟਰਨ ਬਣਿਆ ਹੋਇਆ ਵਾ। ਗਲੇ ਦੇ ਉੱਪਰ ਸਾਰੇ ਮਿਰਰ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਯੂਨੀਕ ਜਿਹਾ ਡਿਜ਼ਾਈਨ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਕਲਰ ਚਾਰਟ ਬਹੁਤ ਸੋਹਣਾ ਆਇਆ ਇਹਦਾ। ਨਾਲ ਇਹਦੇ ਹੈਗੀ ਆ ਪਲੇਨ ਹੀ ਬਾਟਮ ਪਿਓਰ ਕਾਟਨ ਦੀ ਹੋਈ, ਤੇ ਨਾਲ ਇਹਦੇ ਦੁਪੱਟਾ ਹੈਗਾ ਜੀ ਪਿਓਰ ਕਾਟਨ ਮਲਮਲ ਦਾ ਦੁਪੱਟਾ। ਲਓ, ਪਿਓਰ ਕਾਟਨ ਮਲਮਲ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਆ, ਕੋਈ ਦੁਪੱਟਿਆਂ ਦੀ ਲੰਬਾਈ ਚੌੜਾਈ 'ਚ ਕੋਈ ਵੀ ਆਈ ਨਹੀਂ ਹੈਗਾ, ਪੂਰੇ ਵਧੀਆ ਖੁੱਲੇ ਡੁੱਲੇ ਦੁਪੱਟੇ ਆ। ਇਹਦੇ ਵਿੱਚ ਵੀ ਤੁਹਾਨੂੰ ਜਿਹੜੇ ਕਲਰ ਮਿਲਣਗੇ ਉਹ ਮਿਲਣਗੇ ਜੀ ਚਾਰ, ਚਾਰੇ ਦੇ ਚਾਰੇ ਕਲਰ ਇਹਦੇ ਵੀ ਬਹੁਤ ਸੋਹਣੇ ਆ। ਲਓ, ਮਸਟਰਡ ਸ਼ੇਡ ਜਿਹਾ ਮਿਲੂਗਾ, ਯੈਲੋ ਮਸਟਰਡ ਸ਼ੇਡ ਆ ਇਹ। ਪਿਸਤਾ ਕਲਰ ਮਿਲੂਗਾ ਇਹਦੇ ਵਿੱਚ ਤੁਹਾਨੂੰ। ਜਿਹੜਾ ਆਪਾਂ ਖੋਲਿਆ ਇਹ ਗ੍ਰੇ ਕਲਰ ਖੋਲਿਆ ਸੀਗਾ। ਅਗਲਾ ਮਿਲੂਗਾ ਜੀ ਲਵੈਂਡਰ ਸ਼ੇਡ। ਤਿੰਨੇ ਦੇ ਤਿੰਨੇ ਕਲਰ ਬਹੁਤ, ਚਾਰੇ ਦੇ ਚਾਰੇ ਸੌਰੀ ਕਲਰ ਬਹੁਤ ਸੋਹਣੇ ਆ। ਜਿਹੜਾ ਵੀ ਕਲਰ ਪਸੰਦ ਹੈ, ਕੰਮ ਬਹੁਤ ਸੋਹਣਾ ਹੋਇਆ ਸੂਟਾਂ ਦੇ ਉੱਪਰ, ਪ੍ਰਿੰਟਿੰਗ ਬਹੁਤ ਸੋਹਣੀ ਆ। ਕਲਰ ਸਾਰੇ ਸੈੱਟਾਂ 'ਚ ਜਿੰਨੇ ਵੀ ਮੈਂ ਦਿਖਾ ਰਹੀ ਆ ਕਲਰ ਬਹੁਤ ਸੋਹਣੇ ਆਏ ਨੇ, ਯਾਨੀ ਕਿ ਅਲੱਗ ਜਿਹੀ ਲੁੱਕ ਦੇ ਕਲਰ ਆਏ ਨੇ। ਹਜੇ ਇਹ ਪੀਸ ਖੁੱਲੇ ਵੀ ਨਹੀਂ ਹੈਗੀ, ਔਨ ਸਾਰੀ ਇਹਨਾਂ ਦੀ ਸਮਝ ਲਓ ਵੀਡੀਓ ਹੀ ਬਣਨ ਲੱਗੀ ਆ। ਲਓ ਜੀ, ਅਗਲਾ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਵਾ। ਇਹ ਪਲੇਨ ਬਾਟਮਸ ਦੇ ਨਾਲ ਆਇਆ ਵਾ, ਜਿਹੜੇ ਭੈਣਾਂ ਪਲੇਨ ਬਾਟਮ ਤੇ ਸਾਰੇ ਗਲੇ ਦੇ ਉੱਪਰ ਥ੍ਰੈਡ ਵਰਕ ਆਊਗਾ। ਦੇਖੋ ਕਿੰਨਾ ਸੋਹਣਾ ਪੈਟਰਨ ਬਣ ਕੇ ਆਇਆ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਰੈੱਡ ਵਾਈਟ ਦਾ ਕੰਬੀਨੇਸ਼ਨ ਆ, ਬਹੁਤ ਸੋਹਣਾ ਪੀਸ ਆ। ਨਾਲ ਇਹਦੇ ਰੈੱਡ ਦੀ ਬਾਟਮ ਆਊਗੀ ਪਲੇਨ, ਤੇ ਨਾਲ ਇਹਦੇ ਕਾਟਨ ਮਲਮਲ ਦਾ ਹੀ ਆਊਗਾ ਦੁਪੱਟਾ।
ਦੁਪੱਟੇ ਬਹੁਤ ਸੋਹਣੇ ਲੱਗੇ ਹੋਏ ਆ, ਪੂਰੇ ਮਲਮਲ ਕਾਟਨ ਦੇ ਆ। ਆ ਲਓ ਜੀ, ਦੁਪੱਟਿਆਂ ਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਆ ਦੁਪੱਟਿਆਂ ਦੀ। ਅਗਲਾ ਪੀਸ ਇਹਦੇ ਵਿੱਚ ਮਿਲੂਗਾ ਮਸਟਰਡ ਸ਼ੇਡ। ਮਸਟਰਡ ਦੇ ਸਾਰਿਆਂ ਦੇ ਵਿੱਚ ਨਾਲ ਵਾਈਟ ਦਾ ਯਾਨੀ ਕਿ ਕੰਬੀਨੇਸ਼ਨ ਕੀਤਾ ਹੋਇਆ ਵਾ, ਤੇ ਰੈੱਡ ਦੀ ਜਗ੍ਹਾ ਤੇ ਇਹਦੇ ਮਸਟਰਡ ਸ਼ੇਡ ਆ ਗਿਆ। ਸੇਮ ਇਹਦੇ ਨਾਲ ਦੁਪੱਟਾ ਰਹੂਗਾ, ਇਹਦੇ ਨਾਲ ਵੀ ਸੇਮ ਪਲੇਨ ਰਹੂਗੀ ਇਹਦੀ ਬਾਟਮ, ਮਸਟਰਡ ਸ਼ੇਡ ਦੀ ਬਾਟਮ ਰਹੂਗੀ। ਅਗਲਾ ਪੀਸ, ਇਹ ਚਾਰੇ ਦੇ ਚਾਰੇ ਕਲਰ ਇਹਦੇ ਵੀ ਪੂਰੇ ਬੈਸਟ ਆ। ਆ ਲਓ ਜੀ, ਜਿਵੇਂ ਕਿ ਹੁਣ ਸਾਉਣ ਦੇ ਸੰਧਾਰਿਆਂ ਦੀ ਸਟਾਰਟਿੰਗ ਆ, ਇਹ ਵਾਲੀਆਂ ਚੀਜ਼ਾਂ ਬਹੁਤ ਹੀ ਰੇਅਰ, ਯਾਨੀ ਕਿ ਇੰਨੀਆਂ ਸੋਹਣੀਆਂ, ਯਾਨੀ ਕਿ ਮਾਰਕੀਟ ਦੇ ਵਿੱਚ ਸੱਤ ਅੱਠ ਸੌ ਤੋਂ ਘੱਟ ਸੂਟ ਮਿਲਦੇ ਨਹੀਂ ਹੈਗੇ ਜੀ। ਤੇ ਬਹੁਤ ਵਧੀਆ ਕਲੈਕਸ਼ਨ ਆ ਆਪਾਂ ਲੈ ਕੇ ਆਏ ਆ ਤੇ ਸਾਰੇ ਨਿਊ ਡਿਜ਼ਾਈਨ ਲੈ ਕੇ ਆਏ ਆ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਫਟਾਫਟ WhatsApp ਕਰੀ ਚੱਲੋ ਤੇ ਆਪਣੇ ਸੂਟ ਘਰ ਬੈਠੇ ਮੰਗਵਾਈ ਚੱਲੋ। ਬਾਕੀ ਗਰਮੀਆਂ ਦੀ ਤਾਂ ਇਹ ਸਭ ਤੋਂ ਬੈਸਟ ਕਲੈਕਸ਼ਨ ਆ, ਕਿਉਂਕਿ ਨਾਲ ਦੁਪੱਟਾ ਵੀ ਮਿਲ ਰਿਹਾ ਸਾਢੇ ਛੇ ਸੌ ਚ ਤੇ ਪੂਰੀ ਵਧੀਆ ਸਾਰਾ ਫੈਬਰਿਕ, ਉਹ ਵੀ ਬ੍ਰਾਂਡ ਦਾ। ਆ ਲਓ, ਅਗਲਾ ਹੈਗਾ ਇਹਦੇ ਚ ਪਰਪਲ ਸ਼ੇਡ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਈਆਂ ਤੇ ਬਹੁਤ ਸੋਹਣੇ ਸੋਹਣੇ ਸਾਰੇ ਡਿਜ਼ਾਈਨ ਆ ਤੇ ਬਹੁਤ ਭੈਣਾਂ ਵੇਟ ਤੇ ਬੈਠੀਆਂ ਨੇ, ਕਿਉਂਕਿ ਜਦੋਂ ਪਿਛਲੇ ਵੀਕ ਵੀਡੀਓ ਨਿਕਲੀ ਆ, ਕਈ ਭੈਣਾਂ ਤੱਕ ਲੇਟ ਪਹੁੰਚਦੀ ਆ, ਤਾਂ ਫਿਰ ਉਹ ਲੇਟ ਮੈਸੇਜ ਕਰਦੀਆਂ ਨੇ ਉਹਨਾਂ ਦੇ ਵਿੱਚੋਂ ਹੀ ਸਕਰੀਨਸ਼ਾਟ ਲੈ ਕੇ, ਜਦ ਕਿ ਉਹ ਸਾਰਾ ਸਟਾਕ ਆਪਣੇ ਕੋਲ ਨਾ ਸੋਲਡ ਆਊਟ ਹੋ ਜਾਂਦਾ। ਇਸ ਲਈ ਉਹ ਸਾਰੀਆਂ ਭੈਣਾਂ ਵਿਚਾਰੀਆਂ ਵੇਟ ਤੇ ਬੈਠੀਆਂ ਸੀ ਵੀ ਨੈਕਸਟ ਵੀਕ ਮੈਂ ਉਹਨਾਂ ਨੂੰ ਕਿਹਾ ਸੀ ਮੰਗਲਵਾਰ ਜਾਂ ਬੁੱਧਵਾਰ ਇਹ ਵੀਡੀਓ ਜ਼ਰੂਰ ਆਊਗੀ, ਤੇ ਅੱਜ ਬੁੱਧਵਾਰ ਆ ਜੀ, ਅੱਜ ਆਪਣੀ ਇਹ ਵੀਡੀਓ ਆ ਚੁੱਕੀ ਆ। ਤੇ ਜਿਹੜੀਆਂ ਵੀ ਭੈਣਾਂ ਰਹਿੰਦੀਆਂ ਸੀ ਜਾਂ ਜਿਹੜੀਆਂ ਵੀ ਭੈਣਾਂ ਨਿਊ ਆਪਣੇ ਨਾਲ ਜੁੜ ਰਹੀਆਂ ਨੇ, ਜਿਨ੍ਹਾਂ ਨੇ ਵੀ ਇਹ ਸੂਟ ਬਸ ਲੈਣੇ ਆ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ। ਡੇਲੀ ਆਪਣੀ ਵੀਡੀਓ ਆਉਂਦੀ ਹੈ ਸ਼ਾਮ ਨੂੰ ਛੇ ਵਜੇ, ਤੇ ਜਿਹੜੀ ਕਿ ਤੁਹਾਡੇ ਤੱਕ ਤਾਂ ਹੀ ਪਹੁੰਚੂਗੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ। ਆਪਾਂ ਰੋਜ਼ ਹਰ ਤਰ੍ਹਾਂ ਦੀ ਵੈਰਾਈਟੀ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਤੇ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦਾ ਵਾ ਤੁਹਾਡੇ ਕਮੈਂਟ ਪੜ੍ਹ ਕੇ, ਤਾਂ ਇੰਨੇ ਸੋਹਣੇ ਸੋਹਣੇ ਜਿਹੜੇ ਤੁਸੀਂ ਕਮੈਂਟ ਕਰਦੇ ਹੋ। ਤੇ ਸੈਕਿੰਡ ਗੱਲ ਇਹ ਆ ਕਿ ਕਈ ਭੈਣਾਂ ਐਡਰੈਸ ਪੁੱਛ ਰਹੀਆਂ ਨੇ, ਪਿਛਲੀ ਵੀਡੀਓ ਨਿਕਲੀ ਆ ਉਹ 'ਚ, ਤਾਂ ਤੁਹਾਨੂੰ ਮੈਂ ਦੱਸ ਦਿੰਨੀ ਆ ਜੀ, ਮੈਂ ਪੱਖੋਵਾਲ, ਲੁਧਿਆਣਾ ਪੱਖੋਵਾਲ ਰੋਡ ਤੋਂ ਆ ਜੀ। ਜਦੋਂ ਤੁਸੀਂ ਪੱਖੋਵਾਲ ਆਉਂਗੇ, ਜੇ ਤੁਸੀਂ ਮੋਗਾ ਸਾਈਡ ਤੋਂ ਆ ਰਹੇ ਹੋ ਤਾਂ ਜਗਰਾਉਂ ਰਾਏਕੋਟ ਹੋ ਕੇ ਪੱਖੋਵਾਲ ਪਹੁੰਚੋਗੇ, ਜੇ ਤੁਸੀਂ ਮਲੇਰਕੋਟਲਾ ਸਾਈਡ ਤੋਂ ਆ ਰਹੇ ਹੋ ਤਾਂ ਅਹਿਮਦਗੜ੍ਹ ਹੋ ਕੇ ਪੱਖੋਵਾਲ ਪਹੁੰਚੋਗੇ ਜੀ।
ਤੇ ਜੇ ਤੁਸੀਂ ਲੁਧਿਆਣਾ ਸਾਈਡ ਤੋਂ ਆ ਰਹੇ ਹੋ ਤਾਂ ਵੀ ਤੁਸੀਂ ਲੁਧਿਆਣੇ ਤੋਂ ਸਿੱਧਾ ਪੱਖੋਵਾਲ ਪਹੁੰਚੋਗੇ ਤੇ ਉੱਥੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਭੈਣੀ ਰੋੜਾ, ਮੈਂ ਉੱਥੋਂ ਬਿਲੋਂਗ ਕਰਦੀ ਆ। ਘਰ ਦੇ ਵਿੱਚ ਹੀ ਇਹ ਮੇਰੀ ਸ਼ਾਪ ਆ, ਘਰ ਤੋਂ ਹੀ ਮੈਂ ਕੰਮ ਕਰ ਰਹੀ ਆ, ਛੋਟਾ ਜਿਹਾ ਮੇਰਾ ਕੰਮ ਆ। ਜੇ ਤੁਸੀਂ ਮੇਰੀ ਸ਼ਾਪ ਤੇ ਆ ਕੇ ਵਿਜ਼ਿਟ ਕਰਨਾ ਚਾਹੁੰਦੇ ਹੋ, ਮੋਸਟ welcome ਆ, ਜਦੋਂ ਵੀ ਮਰਜ਼ੀ ਆ ਸਕਦੇ ਹੋ। ਬਸ ਇੰਨੀ ਕੁ ਰਿਕੁਐਸਟ ਮੇਰੀ ਜ਼ਰੂਰ ਆ ਕਿ ਇੱਕ ਦਿਨ ਪਹਿਲਾਂ ਕਾਲ ਜ਼ਰੂਰ ਕਰ ਦਿਓ ਵੀ ਅਸੀਂ ਆ ਰਹੇ ਹਾਂ ਜੀ। ਉਹਦੇ ਨਾਲ ਐਂ ਹੋ ਜਾਂਦਾ ਕਿ ਇੱਕ ਤਾਂ ਘਰ ਦਾ ਸਾਰਾ ਕੰਮ ਮੈਨੇਜ ਕਰਨਾ ਹੁੰਦਾ, ਸੈਕਿੰਡ ਵੀ ਤੁਹਾਡੇ ਆਉਂਦਿਆਂ ਨੂੰ ਮੈਂ ਤੁਹਾਨੂੰ ਅਟੈਂਡ ਕਰ ਸਕਾਂ, ਹਨਾ। ਤੇ ਅਗਲਾ ਹੈਗਾ ਜੀ ਪੇਮੈਂਟ ਦਾ। ਪੇਮੈਂਟ ਆਪਣੀ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਤੇ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪਊਗੀ। ਇਦਾਂ ਦਾ ਕੋਈ ਚੱਕਰ ਨਹੀਂ ਹੈਗਾ ਕਿ ਅਸੀਂ ਪਤਾ ਨਹੀਂ ਕਾਹਦੇ ਲਈ ਕੈਸ਼ ਔਨ ਡਿਲੀਵਰੀ ਨਹੀਂ ਦੇ ਰਹੇ ਵੀ ਜਾਂ ਸਾਨੂੰ ਟਰਸਟ ਨਹੀਂ ਹੈ ਨਾ। ਬਹੁਤ ਭੈਣਾਂ ਦੇ ਫੋਨ ਆਉਂਦੇ ਆ। ਬਸ ਜੀ ਆਨਲਾਈਨ, ਮੈਂ ਪਿੰਡ 'ਚ ਬੈਠੀ ਆ, ਇੱਥੋਂ ਆਪਾਂ ਪੋਸਟ ਆਫਿਸ ਰਾਹੀਂ ਤਾਂ ਹਰੇਕ ਪਿੰਡ ਦੇ ਨਾਲ ਪੋਸਟ ਆਫਿਸ ਅਟੈਚ ਹੀ ਹੁੰਦਾ, ਆਪਾਂ ਉਹਦੇ ਰਾਹੀਂ ਕੋਰੀਅਰ ਕੱਢ ਰਹੇ ਆ ਤੇ ਵਧੀਆ ਉਹਨਾਂ ਦੀ ਫੈਸਿਲਿਟੀ ਆ ਤੇ ਹਰ ਭੈਣ ਦੇ ਘਰ ਤੱਕ ਪਹੁੰਚ ਰਹੇ ਆ ਕੋਰੀਅਰ, ਯਾਨੀ ਕਿ ਇੰਨੀਆਂ ਭੈਣਾਂ ਜੁੜ ਜਾਓਗੀਆਂ, ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਹਰ ਜਗ੍ਹਾ ਪਹੁੰਚ ਰਹੇ ਨੇ। ਤੇ ਜਿਹੜੀਆਂ ਫੋਰਨ 'ਚ ਭੈਣਾਂ ਬੈਠੀਆਂ ਨੇ ਉਹਨਾਂ ਦੇ ਡੀ ਐਚ ਐਲ ਰਾਹੀਂ ਸਾਰੇ ਕੋਰੀਅਰ ਲੱਗ ਰਹੇ ਨੇ। ਤੇ ਬਸ ਪ੍ਰਾਈਵੇਟ ਕੋਰੀਅਰਾਂ ਦਾ ਇਹੀ ਥੋੜ੍ਹਾ ਜਿਹਾ ਹੋ ਜਾਂਦਾ ਵਾ ਜੀ, ਉਹ ਕੈਸ਼ ਔਨ ਡਿਲੀਵਰੀ ਉਹ ਵੀ ਹੁਣ ਘੱਟ ਹੀ ਲੈ ਕੇ ਰਾਜੀ ਨੇ, ਉਹ ਵੀ ਕਹਿ ਦਿੰਦੇ ਨੇ ਜੀ ਗੇੜੇ ਲੱਗਦੇ ਨੇ, ਐਂ ਹੁੰਦਾ ਵਾ, ਬਹੁਤ ਇਸ਼ੂ ਉਹ ਵੀ ਰੱਖ ਦਿੰਦੇ ਨੇ। ਕੋਸ਼ਿਸ਼ ਮੈਂ ਵੀ ਕਾਫੀ ਕੀਤੀ ਆ ਕਿ ਮੈਂ ਕੈਸ਼ ਔਨ ਡਿਲੀਵਰੀ ਲੈ ਕੇ ਆਵਾਂ, ਪਰ ਮੇਰੇ ਨਾਲੋਂ ਵੱਧ ਇਸ਼ੂ ਤਾਂ ਉਹਨਾਂ ਦੇ ਕੋਰੀਅਰ ਵਾਲਿਆਂ ਦੇ ਹੀ ਹੁੰਦੇ ਨੇ। ਇਸ ਲਈ ਫੇਰ ਵੀ ਕੋਸ਼ਿਸ਼ ਕਰ ਰਹੀ ਹਾਂ, ਜੇ ਹੋ ਸਕਿਆ ਜ਼ਰੂਰ ਕਰੂੰਗੀ, ਪਰ ਹਜੇ ਤੱਕ ਸਾਰਾ ਆਪਣਾ ਆਨਲਾਈਨ ਹੀ ਆ ਤੇ ਆਨਲਾਈਨ ਪੇਮੈਂਟ ਕਰਕੇ ਆਪਣਾ ਸੂਟ ਬੁੱਕ ਕਰਵਾ ਦਿਆ ਕਰੋ। ਫੇਰ ਵੀ ਮੈਂ ਤੁਹਾਨੂੰ ਦੁਬਾਰਾ ਪੁੱਛਦੀ ਰਹਿੰਦੀ ਹੁੰਦੀ ਆ, ਜਿਹੜੀਆਂ ਵੀ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆਇਆ, ਨਹੀਂ ਤਾਂ ਕੋਈ ਨਹੀਂ ਪੁੱਛਦਾ, ਅਗਲਾ ਕਹਿੰਦਾ ਕਰਤੀ ਪੇਮੈਂਟ ਤਾਂ ਠੀਕ ਆ, ਨਹੀਂ ਤਾਂ ਰਹਿਣ ਦਿਓ ਜੀ। ਤੇ ਚਲੋ ਜੀ, ਬਹੁਤ ਗੱਲਾਂ ਹੋ ਗਈਆਂ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।